ਹੈਲੋ, ਹਾਂਜੀ,
ਹਾਂਜੀ ruldu Singh ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ ਜੀ। ਕੌਣ ਜਨਾਬ?
ਹਾਂਜੀ, ਗੁਰਮੀਤ ਸਿੰਘ ਬੋਲਦਾ ruldu Singh ji ਮੈਂ।
ਗੁਰਮੀਤ ਸਿੰਘ ਕਿਹੜੇ ਜੀ?
ਗੁਰਮੀਤ ਸਿੰਘ ਅਣਜਾਣ, ਜਲੰਧਰ ਤੋਂ ਜੀ, ਪਿੰਡ ਚਾਨੀਆਂ।
ਹਾਂਜੀ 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 ਦੱਸੋ ਜੀ।
ਹਾਂਜੀ, ਦੋ ਕੁ ਮਿੰਟ ਹੈ ਜੀ ਤੁਹਾਡੇ ਕੋਲ ਜੀ? ਅੱਛਾ ਜੀ, ਹੁਣ ਹੁਣ ਜਿਹੜੀ ਕਾਲ ਦਿੱਤੀ ਆ ਇਹ ਆਪਣੇ ਦਿੱਲੀ ਜਾਣ ਦੀ, ਦਿੱਲੀ ਜਾਣ ਦੀ ਆ ਕਿ ਭਾਰਤ ਬੰਦ ਦੀ ਆ ਜੀ?
ਕਰੋ ਕਰੋ। ਇਹ ਇੱਕ ਥੜੇ ਵੱਲੋਂ ਤਾਂ ਹੈਗੀ ਆ ਭਾਰਤ ਬੰਦ ਦੀ, ਇੱਕ ਥੜੇ ਵੱਲੋਂ ਹੈਗੀ ਹੈ ਦਿੱਲੀ ਜਾਣ ਦੀ।
ਅੱਛਾ ਜੀ।
ਦੋ ਥੜੇ ਵੱਡੇ ਚੱਲ ਰਹੇ ਨੇ ਪੰਜਾਬ 'ਚ, ਉਹ ਸਾਰਾ ਕੁਝ ਵਿੱਚ ਹੀ ਆ ਜਾਂਦਾ।
ਅੱਛਾ ਜੀ, ਹਾਂਜੀ, ਤੇ ਮੈਂ ਇਸ ਇਸ ਵਿਸ਼ੇ ਤੇ ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਜਦੋਂ ਆਪਣਾ ਪੁਰਾਣਾ ਸੰਘਰਸ਼ ਦਿੱਲੀ ਹੋਇਆ ਆ, ਦਾਸ ਵੀ ਉੱਥੇ ਗਿਆ ਸੀ ਛੱਬੀ ਤਰੀਕ ਨੂੰ, ਤੇ ਉੱਥੇ ਜਦੋਂ ਹੋਇਆ ਉੱਥੋਂ ਵਾਪਸ ਆਏ ਆ, ਤੇ ਉੱਥੋਂ ਕਿਹੜੇ ਜਾਣੀ ਕਿ ਮਜ਼ਦੂਰ ਨੂੰ ਆਪਣੇ ਕਿਸਾਨ ਯੂਨੀਅਨ ਨੇ ਜਾਣੀ ਕਿ ਇਹ ਕੀਤਾ ਵੀ ਸਾਡੇ ਕਿਸਾਨ ਮਜ਼ਦੂਰ ਭਰਾ ਵੀ ਉੱਥੇ ਗਏ ਆ, ਵੀ ਉਹਨਾਂ ਨੂੰ ਕੋਈ ਰਾਸ਼ਨ ਦੀ ਸਸਤਾ ਦਿੱਤਾ ਹੋਵੇ ਜਾਂ ਕਣਕ ਸਸਤੀ ਦਿੱਤੀ ਹੋਵੇ ਜਾਂ ਕਿਸੇ ਤੋਂ ਝੋਨਾ ਲਵਾਇਆ ਹੋਵੇ ਪਿੰਡਾਂ ਦੇ ਵਿੱਚ, ਕਿਸੇ ਨੇ ਕੀਤਾ ਜੀ?
ਹਾਂਜੀ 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 ਹਾਂ। ਅੱਛਾ ਜੀ, ਦੇਖੋ,
ਨਹੀਂ ਕਿਸੇ ਨੇ ਕਿ ਨਹੀਂ, ਮੇਰੀ ਬੇਨਤੀ ਸੁਣੋ, ਕਿਸੇ ਨੇ ਕੀਤਾ ਜੀ ਇਹ? ਕਿਸੇ ਵੀ ਜ਼ਿਮੀਦਾਰ ਨੇ? ਤੁਸੀਂ ਤੁਸੀਂ ਕਿਸਾਨ ਜਥੇਬੰਦੀਆਂ ਨੇ ਕੋਈ ਇਸ ਗੱਲ ਤੇ ਐਕਸ਼ਨ ਲਿਆ ਵੀ ਮਜ਼ਦੂਰ ਭਾਈਚਾਰਾ ਵੀ ਸਾਡੇ ਨਾਲ ਗਿਆ ਆ, ਉਹਨਾਂ ਨੂੰ ਕੋਈ ਰੇਤ ਤੇ ਕਣਕ ਦਈਏ ਜਾਂ ਉਹਨਾਂ ਨੂੰ?
ਨਹੀਂ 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 ਹਾਂ, ਨਹੀਂ, ਤੁਸੀਂ ਹੁਣ ਹੁਣ ਮੇਰੀ ਸੁਣ ਲਓ ਮਾੜੀ ਜੀ, ਜੇ ਸਬਬ ਮੈਂ ਉਹੀ ਕਹਿੰਦਾ, ਮੈਂ ਖੜ ਕੇ ਸੀਗਾ ਅਹ ਮਾਤਰ ਨਾ ਜਿਹੜਾ ਉਦੋਂ ਇੱਕ ਗਲਤੀ ਹੋਈ ਆ ਸਾਥੋਂ।
ਹਾਂਜੀ।
ਪਹਿਲਾਂ ਅਸੀਂ ਪੰਜਾਬ 'ਚ ਰਲ ਕੇ ਸੰਘਰਸ਼ ਲੜਦੇ ਰਹੇ ਹਾਂ ਮਜ਼ਦੂਰਾਂ ਨਾਲ।
ਹੂੰ ਹੂੰ
ਉਦੋਂ ਜਦੋਂ ਕੱਲੀਆਂ ਉਹ ਨਰੋਲ ਰਹਿ ਗਈਆਂ, ਮਤਲਬ ਕਿਸਾਨ ਜਥੇਬੰਦੀਆਂ, ਮਤਲਬ ਠੀਕ ਹੈ ਨਾ ਗੱਲ, ਪਰ ਉਹਨਾਂ ਦਾ ਫਿਰ ਵੀ ਧੰਨਵਾਦ ਹੈ, ਉਹਨਾਂ ਨੇ ਸਾਡੇ ਮੋਰਚੇ ਦੀ ਮਦਦ ਕਰੀ।
ਹੂੰ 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 ਹੂੰ।
ਠੀਕ ਹੈ, ਅਸੀਂ ਇੱਕ ਜ਼ਰੂਰ ਹੈ, ਜੇ ਕੋਈ ਮਜ਼ਦੂਰਾਂ ਦੇ ਖਿਲਾਫ ਬੋਲਦਾ ਵੀ ਇਹਨਾਂ ਦਾ ਬਾਈਕਾਟ ਕਰੋ, ਫਲਾਨਾ ਕਰੋ, ਉਹਦਾ ਅਸੀਂ ਵਿਰੋਧ ਕਰਦੇ ਹਾਂ ਵੀ ਇਹ ਨਹੀਂ ਕਰਨਾ ਚਾਹੀਦਾ ਪਹਿਲਾਂ।
ਦੇਖੋ ਨਾ, ਦੇਖੋ ਮੇਰੀ ਬੇਨਤੀ ਸੁਣੋ, ਨਾ ਤਾਂ ਮੈਂ ਪੰਜਾਬ ਦੇ ਖਿਲਾਫ ਕਦੀ ਹੋ ਸਕਦਾ, ਨਾ ਮੈਂ ਕਿਸਾਨਾਂ ਦੇ ਖਿਲਾਫ ਹੋ ਸਕਦਾ, ਪਰ ਜਿਹੜੇ ਆਪਣੇ ਮਜ਼ਦੂਰ ਉੱਥੇ ਗਏ ਆ, ਆਪਣੇ ਪਿੰਡਾਂ ਦੇ ਵਿੱਚ ਮਜ਼ਦੂਰ ਭਾਈਚਾਰਾ ਆ, ਆਪਣਾ ਫਰਜ਼ ਬਣਦਾ ਸੀ ਨਾ ਕਿਸਾਨ ਜਥੇਬੰਦੀਆਂ ਦਾ ਵੀ ਉਹਨਾਂ ਨੂੰ ਕੰਮਕਾਜ ਮਿਲਦਾ ਜਾਂ ਉਹਨਾਂ ਤੋਂ ਝੋਨਾ ਲਵਾਈਏ ਜਾਂ ਆਪਾਂ ਕੋਈ ਹੋਰ ਕੰਮ ਦਈਏ ਜਾਂ ਉਹਨਾਂ ਨੂੰ ਰਾਸ਼ਨ ਹੀ ਸਸਤਾ ਦੇ ਦਈਏ, ਕਣਕ ਸਸਤੀ ਦੇ ਦਈਏ।
ਹਾਂਜੀ ਹਾਂਜੀ ਜਿਹੜਾ ਕਾਮਰੇਡਾਂ ਦੇ ਬੋਲੂ ਉਹ ਵੀ ਹਰਾਮ ਦਾ।
ਨਹੀਂ, ਮੇਰੀ ਗੱਲ ਸੁਣੋ, ਇਹ ਸਿੱਖਾਂ ਦੇ ਖਿਲਾਫ ਤਾਂ ਤੁਸੀਂ ਬਹੁਤ ਕੁਝ ਬੋਲਿਆ ਜੀ ਉੱਥੇ, ਉੱਥੇ ਦਿੱਲੀ ਬਾਰਡਰ ਤੇ,
ਬੋਲੋ ਕਿੱਦਾਂ, ਹੌਲੀ ਬੋਲੋ, ਕਰੋ ਕਿਹੜੀ ਗੱਲ।
ਦਿੱਲੀ ਬਾਰਡਰ ਤੇ ਤੁਸੀਂ ਕੀ deep sidhu ਜਿਹੜਾ ਸੀਗਾ ਉਹ ਸਿੱਖ ਨਹੀਂ ਸੀ?
ਮੈਂ ਕੋਈ deep sidhu
deep sidhu ਸਿੱਖ ਨਹੀਂ ਸੀ? ਕੀ ਉੱਥੇ ਜਿਹੜੇ ਨਿਹੰਗ ਸਿੰਘ ਬੈਠੇ ਸੀ ਤੁਹਾਡੇ ਤੋਂ ਅੱਗੇ ਮੋਰਚਾ ਲਾ ਕੇ, ਉਹ ਸਿੱਖ ਨਹੀਂ ਸੀ? ਉਹ ਗੁਰੂ ਦੇ ਸਿੰਘ ਨਹੀਂ ਸੀ?
ਉਹਨਾਂ ਦੇ ਖਿਲਾਫ, ਖੜ ਜਾ ਖੜ ਜਾ, ਤੁਸੀਂ ਉਹਨਾਂ ਸੁਣੋ, ਤੁਸੀਂ ਇੱਕ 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 ਮਿੰਟ ਕਰ, ਇੱਕ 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 ਮਿੰਟ, deep sidhu ਦੇ ਖਿਲਾਫ ਮੇਰਾ ਇੱਕ ਲਫ਼ਜ਼ ਦਿਖਾ
ਉਹਨਾਂ ਦੇ ਖਿਲਾਫ ਤੁਸੀਂ ਕਿਹਾ ਸੀਗਾ ਵੀ ਸਾਨੂੰ ਇੱਥੇ ਘੋੜਿਆਂ ਦੀ ਲੋੜ ਨਹੀਂ ਹੈ। deep sidhu ਨੂੰ ਤੁਸੀਂ ਗੱਦਾਰ ਕਿਹਾ, deep sidhu ਨੂੰ ਕਿੱਦਾਂ ਗੱਦਾਰ ਕਹਿੰਦੇ ਤੁਸੀਂ? ਤੁਹਾਡੇ ਹੀ ਤੁਹਾਡੇ ਹੀ ਜਥੇਬੰਦੀਆਂ ਨੇ ਕਿਹਾ, ਉਹ ਸਾਰੇ ਕਾਮਰੇਡ ਹੀ ਆ ਜਥੇਬੰਦੀਆਂ ਦੇ ਵਿੱਚ।
ਨਾ। ਖੜ ਜਦ ਤੂੰ ਉਹ ਖੜ ਮੇਰੇ ਤੂੰ ਮੈਂ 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 ਮੈਨੂੰ ਮੈਨੂੰ ਲੱਗ ਗਿਆ, ਮੈਨੂੰ ਲੱਗ ਗਿਆ ਪਤਾ ਤੂੰ ਜਸਵੀਰ ਹੀ ਬੋਲ ਰਿਹਾ, ਮੈਨੂੰ ਲੱਗ ਗਿਆ ਪਤਾ ਹੁਣ ਹੁਣ ਮੈਨੂੰ ਲੱਗ ਗਿਆ ਪਤਾ।
ਉਹ ਜਿਹੜਾ ਕੀ ਸੀਗਾ ਰਜਿੰਦਰ ਕੇ ਗੁਰਜਿੰਦਰ, ਉਹ ਉਹ ਕੀ ਤੁਹਾਡੇ ਜਥੇਬੰਦੀ ਦਾ ਨਹੀਂ ਸੀ ਉਹ? ਜਸਵੀਰ ਨਹੀਂ, ਮੈਂ ਗੁਰਮੀਤ ਬੋਲਦਾ।
ਨਹੀਂ ਤਾਂ ਬਾਤ ਜਸਵੀਰ ਵਾਲੀ ਹੈ
ਮੈਂ ਗੁਰਮੀਤ ਬੋਲਦਾ ਰੁਲਦੂ ਰਾਮ ਜੀ, ਮੈਂ ਗੁਰਮੀਤ ਸਿੰਘ ਬੋਲਦਾ।
ਨਾ, ਰੁਲਦੂ ਰਾਮ ਨਾ ruldu Singh ਗਏ
ਉਹ ਅੱਛਾ ਰੁਲਦੂ ਸਿੰਘ ਜੀ, ਮੈਂ ਗੁਰਮੀਤ ਸਿੰਘ ਬੋਲਦਾ।
ਮੇਰੀ ਬੇਟ। ਹੁਣ ਹੁਣ ਮੇਰੀ ਸੁਣ ਲੈ, ਮੇਰੀ ਗੱਲ ਤਾਂ ਸੁਣ ਲੈ ਤੂੰ ਹੁਣ।
ਅੱਛਾ ਰਾਮ, ਅੱਛਾ ਜਿਹੜਾ ਜਿਹੜਾ ਮੈਂ ਰਾਮ ਕਹਿੰਦਾ ਨਾ, ਇਹਦੀ ਵੀ ਇੱਕ ਸੁਣ ਲਓ ਜੀ।
ਖੜ ਨਹੀਂ
ਮੈਂ ਬੰਦੇ ਦਾ ਸ਼ਕਲ ਦੇਖ ਕੇ ਨਹੀਂ, ਮੈਂ ਬੰਦੇ ਦੀ ਅਕਲ ਦੇਖ ਕੇ ਨਾਂ ਲੈਣਾ ਹੁੰਦਾ ਜੀ।
ਹਾਂ ਹਾਂ ਹਾਂ
ਹਾਂਜੀ, ਕਿਉਂਕਿ ਰਾਮ ਤੇ ਸਿੰਘ ਦੇ ਵਿੱਚ ਬਹੁਤ ਅੰਤਰ ਆ ਜੀ। ਸਿੰਘ ਜਿਹੜਾ ਕਦੀ ਵੀ ਭੱਜੇ ਜਾਂਦੇ ਤੇ ਵਾਰ ਨਹੀਂ ਕਰਦਾ, ਪਿੱਠ ਪਿੱਛੇ ਨਹੀਂ ਕਰਦਾ, ਤੇ ਜਿਹੜੇ ਰਾਮ ਹੈ ਲੱਲੀ ਛੱਲੀ ਆ, ਉਹ ਹਮੇਸ਼ਾ ਪਿੱਠ ਪਿੱਛੇ ਵਾਰ ਕਰਦੇ ਆ।
ਹੂੰ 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 ਮੇਰੀ ਗੱਲ ਤਾਂ ਸੁਣ ਲਓ, ਤੁਸੀਂ ਮੈਨੂੰ ਵੀਡੀਓ ਭੇਜ ਦਿਓ ਵੀ ਤੂੰ ਆਹ ਗੱਲ ਗਲਤ ਬੋਲਿਆ, ਮੈਂ ਥੋੜਾ ਕਰੂੰਗਾ ਦੁਬਾਰੇ, ਮੈਨੂੰ ਕੋਈ ਫਰਕ ਨਹੀਂ ਪੈਂਦਾ।
ਹਾਂਜੀ। ਫਿਰ ਤੁਸੀਂ ਅੱਗੇ ਵੀ ਮੇਰੀ ਤੁਹਾਡੇ ਨਾਲ ਗੱਲ ਹੋਈ ਸੀ, ਜਦੋਂ ਤੁਸੀਂ ਕਿਹਾ ਸੀਗਾ ਇੱਕ ਅੰਦਰ ਬੈਠਾ ਜਿਹਨੇ ਪੱਚੀ ਹਜ਼ਾਰ ਸਾਡਾ ਮੁੰਡਾ ਮਰਵਾਤਾ, ਉਦੋਂ ਵੀ ਮੈਂ ਹੀ ਕੀਤੀ ਸੀ।
ਹਾਂ ਬਹੁਤ ਬਹੁਤ ਖੜ ਜਾ ਹੁਣ ਮੈਂ ਹੁਣ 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 ਮੇਰੀ ਸੁਣ ਲੈ, ਬਹੁਤ ਵਧੀਆ ਗੱਲ ਕਰੀ, ਬਹੁਤ ਧੰਨਵਾਦ ਖਾਲਸਾ ਤੁਹਾਡਾ।
ਹਾਂ, ਉਦੋਂ ਵੀ ਮੈਂ ਹੀ ਫੋਨ ਕੀਤਾ ਸੀ ਤੁਹਾਨੂੰ, ਪਤਾ
ਮੈਂ ਸੁਣ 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 ਤਾਂ ਸੁਣ ਤਾਂ ਲਓ, ਮੈਂ ਕੋਈ ਸੰਤਾਂ ਦਾ ਨਾਂ ਨਹੀਂ ਲਿਆ, ਮੇਰੀ ਗੱਲ ਤਾਂ ਸੁਣ ਲਓ। ਮੈਨੂੰ ਗੁੱਸਾ ਹੈਗਾ ਜੀ ਕਿਤੇ ਪੰਨੂ ਤੇ ਜਿਹੜਾ ਬਾਹਰ ਬੈਠਾ ਪੰਨੂ, ਮਤਲਬ ਪਰਨਾ ਜਾਂ ਬੰਨ ਕੇ ਰੱਖਦਾ।
ਹੈ? ਹੂੰ ਹੂੰ
ਇੱਕ ਗੁੱਸਾ ਹੈਗਾ ਜੀ ਮੈਨੂੰ ਟੁੰਡਾ ਦੀ ਜਗਜੀਤ, ਮੇਰੇ ਬੋਲਣ 'ਚ ਥੋੜਾ ਜਿਹਾ ਕੋਈ ਫਰਕ ਪੈ ਗਿਆ।
ਹੂੰ ਬਸ ਉਹੀ ਫਰਕ ਜਿਹੜਾ ਨਾ ਉਹ।
ਮੈਂ ਖੜ ਹੁਣ ਤੂੰ ਮੈਂ ਮੈਨੂੰ ਕਰ ਮੈਨੂੰ ਕਰ ਮੈਨੂੰ ਕਰਤਾ ਮੈਨੂੰ ਕਰਤਾ ਲੈਣ ਦਿਓ ਜੀ, ਮੈਂ ਤੁਸੀਂ ਖੜ ਜਾਓ, ਚੁੱਪ ਤਾਂ ਕਰ ਜਾਓ, ਚੁੱਪ ਤਾਂ ਕਰ ਜਾਓ।
ਇੱਕ ਮਿੰਟ ਮੇਰੀ ਗੱਲ ਸੁਣੋ, ਤੁਸੀਂ ਲੀਡਰ ਆ, ਤੂੰ ਇੱਕ ਮਿੰਟ, ਕੋਈ ਨਹੀਂ, ਮੈਂ ਸਮਝ ਗਿਆ ਤੁਹਾਡੀ ਗੱਲ, ਤੁਸੀਂ ਲੀਡਰ ਆ, ਤੂੰ ਇੱਕ ਮਿੰਟ। ਹਾਂ।
ਮੈਂ ਬੋਲ ਬੋਲਿਆ ਗਿਆ ਤੇ ਮੇਰੇ ਨਾਲ ਤੇ ਮੈਨੂੰ ਜਸਵੀਰ ਮੇਰੇ ਕੈਂਪ 'ਚ ਆਇਆ ਤੇ ਮੈਂ ਮੇਰਾ ਤੰਬੂ ਸੀ, ਜਸਵੀਰ ਨੂੰ ਮੈਂ ਤਿੰਨ ਵਾਰ ਵੀਡੀਓ ਸੁਣ ਲਿਆ।
ਹੂੰ ਹੂੰ
ਮੈਂ ਕਿਹਾ ਵੀ ਦੱਸ ਜਸਵੀਰ, ਮੈਂ ਖਿਲਾਫ ਬੋਲਿਆ ਸੰਤਾਂ ਦੇ?
ਹੂੰ
ਸੰਤਾਂ ਦਾ ਮੈਂ ਸਤਿਕਾਰ ਕਰਦਾ, ਸੰਤ ਨੇ ਕੁਰਬਾਨੀ ਦਿੱਤੀ ਹੈ। ਮੇਰੀ ਗੱਲ ਤਾਂ ਸੁਣ ਲਓ, ਜਿਹੜੇ ਬੰਦੇ ਨੇ ਜਿਹੜਾ ਬੰਦਾ ਮੋਰਚਾ ਛੱਡ ਨਹੀਂ ਭੱਜਦਾ, ਮੇਰੇ ਵਿਚਾਰ ਨਾਲ ਰਹਿਣ ਉਹ ਅੱਡ ਗੱਲ ਹੈ।
ਹੂੰ ਹੂੰ ਹੂੰ
ਮੈਂ ਕਿਹਾ ਵੀ ਕੁਰਬਾਨੀ ਦਿੱਤੀ ਹੈ, ਸਾਰਾ ਕੁਝ ਕਰਿਆ, ਮੈਂ ਸੰਤਾਂ ਮੈਂ ਬੋਲੇ ਉਹਨਾਂ ਨੇ ਚਲ ਉਹਨਾਂ ਨੂੰ ਜੱਜ, ਮੈਨੂੰ ਮਿਲੀ ਪੰਦਰਾਂ ਦਿਨ ਦੀ ਸਜ਼ਾ।
ਹੂੰ
ਮੈਂ ਪੰਦਰਾਂ ਦਿਨਾਂ ਤੋਂ ਬਾਅਦ ਸਟੇਜ ਤੇ ਗਿਆ, ਮੈਨੂੰ ਬੁਲਾਇਆ।
ਅੱਛਾ ਜੀ।
ਮੈਂ ਜਾਣ ਸਾਰ ਕਿਹਾ ਵੀ ਮੇਰੇ ਕੋਲ ਰੁਪਈਏ ਤਾਂ ਨਹੀਂ ਹੈਗੇ, ਮੇਰਾ ਕਿੱਲਾ ਪੰਜਾਹ ਲੱਖ ਦਾ ਵਿਕਦਾ, ਸਿੱਧ ਕਰ ਦਿਓ ਕੋਈ ਬੰਦਾ ਵੀ ਮੈਂ ਸੰਤਾਂ ਦੇ ਖਿਲਾਫ ਬੋਲਿਆ ਵਾਂ ਤੇ ਮੈਂ ਪੰਜਾਹ ਲੱਖ ਦਾ ਕਿੱਲਾ ਦੇ ਦੂੰ।
ਹੂੰ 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 ਅੱਛਾ।
ਫਿਰ ਮਾਈ ਦਾ ਨਾਲ ਕੋਈ ਆਇਆ ਕੋਈ ਮੇਰੇ ਕੋਲ?
ਨਹੀਂ, ਪੰਜਾਹ ਲੱਖ ਤੁਸੀਂ ਦੇਣਾ ਕਿੱਥੋਂ ਸੀਗਾ?
ਮੈਂ ਜ਼ਮੀਨ ਵੇਚਦਾ ਸੀ, ਮੈਂ ਕਿਹਾ ਮੇਰਾ ਪੰਜਾਹ ਲੱਖ ਦਾ ਕਿੱਲਾ ਵਿਕਦਾ, ਮੈਂ ਪੈਸਾ ਮੇਰੇ ਕੋਲ ਹੈ ਨਹੀਂ।
ਅੱਛਾ। ਹਾਂ। ਨਹੀਂ, ਫਿਰ ਜੇ ਤੁਸੀਂ ਸੰਤਾਂ ਸੰਤਾਂ ਨੂੰ ਤੁਸੀਂ ਆਪਣਾ ਆਈਡਲ ਮੰਨਦੇ ਆ, ਸੰਤਾਂ ਨੂੰ ਜੇ ਆਈਡਲ ਮੰਨਦੇ ਆ, ਤਾਂ ਫਿਰ ਤੁਸੀਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਿਉਂ ਨਹੀਂ ਕਰਦੇ?
ਹੂੰ ਹਾਂ ਚੱਲ, ਹਾਂ ਇਹ ਤੇਰੀ ਤੁਹਾਡੀ ਗੱਲ ਵਧੀਆ, ਇਹ ਮੈਂ ਇਕੱਲਾ ਨਹੀਂ ਕਰ ਸਕਦਾ। ਮੇਰੀ ਗੱਲ ਤਾਂ ਸੁਣੋ, ਸਾਡਾ ਇੱਕ ਮੋਰਚਾ ਬਣਿਆ।
ਨਹੀਂ, ਬਾਕੀ ਵੀ ਦੇਖੋ, ਜੇ ਤੁਸੀਂ ਤੁਸੀਂ ਕਿਹਾ ਤੁਸੀਂ ਇਕੱਲੇ ਨਹੀਂ ਕਰ ਸਕਦੇ, ਠੀਕ ਆ, ਉਹਨਾਂ ਨੂੰ ਤੁਸੀਂ ਕਨਵਿੰਸ ਤਾਂ ਕਰ ਸਕਦੇ।
ਹੂੰ ਹੂੰ
ਹੁਣ ਮੈਂ ਤੁਹਾਡੇ ਨਾਲ ਗੱਲ ਕਰਦਾ, ਆਪਾਂ ਦੋਨੋਂ ਹੀ ਵੱਖਰੀ ਵੱਖਰੀ ਵਿਚਾਰਧਾਰਾ ਦੇ ਆ, ਠੀਕ ਆ।
ਹੂੰ ਅੱਛਾ, ਇੱਕ ਮੈਂ ਮੇਰੀ ਇੱਕ ਮੈਂ ਸੁਣ
ਨਹੀਂ, ਮੇਰੀ ਗੱਲ ਸੁਣੋ, ਆਪਾਂ ਦੋਨੇ ਵੱਖਰੀ ਵੱਖਰੀ ਵਿਚਾਰਧਾਰਾ ਦੇ ਆ, ਠੀਕ ਨਹੀਂ?
ਹਾਂ
ਹੁਣ ਮੈਂ ਤੁਹਾਨੂੰ ਕਹਿ ਸਕਦਾ ਕਿ ਨਹੀਂ ਵੀ ਆਪਾਂ ਅਨੰਦਪੁਰ ਸਾਹਿਬ ਦੇ ਮਤੇ ਦੀ ਗੱਲ ਕਰੀਏ, ਅਗਲੇ ਕੀ ਮੂਹਰਿਓਂ ਜਵਾਬ ਦਿੰਦੇ ਆ, ਉਹ ਤਾਂ ਲੈਣਾ ਚਾਹੀਦਾ ਕਿ ਨਹੀਂ ਚਾਹੀਦਾ?
ਚਲ ਹਾਂ, ਉਹ ਚਲੋ ਉੱਥੇ ਜੇ ਕੋਈ ਬੰਦਾ ਸਾਡੀਆਂ ਜਥੇਬੰਦੀਆਂ ਹੈਗੇ ਨੇ ਸਾਰੇ, ਮਤਲਬ ਰੱਖਣਗੇ, ਉਹਦਾ ਆਪਾਂ ਗਾਹਾਂ ਰੱਖ ਸਕਦੇ ਹਾਂ। ਜਿਹੜਾ ਲੜਨਾ ਪਾਣੀਆਂ ਤੇ ਲੜਨਾ, ਫਸਲਾਂ ਦੇ ਭਾਅ ਤੇ ਲੜਨਾ, ਉਹ ਵੀ ਆਪਣਾ ਮਤਾ ਹੀ ਹੈ, ਉਹੀ ਮਤਾ ਜੇ ਆਪਾਂ ਗੱਲ ਕਰ ਲਈਏ।
ਨਹੀਂ ਤੇ ਉਹ ਸੰਤਾਂ ਨੇ ਉਹ ਸੰਤਾਂ ਨੇ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਸਾਰੀਆਂ ਮੰਗਾਂ ਰੱਖੀਆਂ ਨਾ, ਤੇ ਆਪਾਂ ਵੱਖਰੇ ਆਪਾਂ ਫਿਰ ਫਿਰ deep sidhu ਨੇ ਇਹ ਵੀ ਤੁਹਾਨੂੰ ਕਿਹਾ ਸੀ ਵੀ ਜੇ ਤੁਸੀਂ ਹੁਣ ਗਲਤੀਆਂ ਕਰਦੇ ਆ ਤੇ ਤੁਹਾਨੂੰ ਦੁਬਾਰਾ ਆਉਣਾ ਪਊਗਾ, ਕਿਹਾ ਸੀ ਨਾ?
ਅੱਛਾ, ਮੈਂ ਤੁਹਾਡੇ ਨਾਲ
ਤੇ ਉਹ ਹਾਲੇ ਵੀ ਦੀਪ ਸਿੰਘ ਦੀਆਂ ਕਲਿੱਪਾਂ ਪਈਆਂ ਹੋਈਆਂ ਇਹ, ਤੇ ਹੁਣ ਫੇਰ ਜਾਣਾ ਪੈ ਗਿਆ ਕਿ ਨਹੀਂ ਪੈ ਗਿਆ ਜੀ ਦਿੱਲੀ ਤੁਹਾਨੂੰ?
ਆਹੋ ਚਲੋ ਜਾਣਾ ਹੀ ਪੈਂਦਾ ਜਦੋਂ ਬਾਰ-ਬਾਰ।
ਜਾਣਾ ਪੈਂਦਾ। ਤਾਂ ਫਿਰ ਜੇ ਉਦੋਂ ਤੁਸੀਂ ਮੰਨ ਲੈਂਦੇ ਤਾਂ ਫਿਰ ਨਹੀਂ ਠੀਕ, ਉਦੋਂ ਤੁਸੀਂ deep sidhu ਤੇ ਗੱਦਾਰ ਦੇ ਠੱਪੇ ਲਾ ਦਿੱਤੇ।
ਮੇਰੀ ਗੱਲ ਜੇ ਕੋਈ ਹੋਰ ਲਾ ਗਿਆ ਤੂੰ ਮੇਰੇ ਸਿਰ ਕਿਉਂ ਲਾਉਣਾ?
ਜਥੇਬੰਦੀਆਂ ਤਾਂ ਤੁਹਾਡੀਆਂ ਹੀ, ਤੁਸੀਂ ਉਸ ਗੱਲ ਦਾ ਵਿਰੋਧ ਕੀਤਾ ਨਹੀਂ? ਵਿਰੋਧ ਕੀਤਾ ਤੁਸੀਂ ਉਸ ਗੱਲ ਦਾ? ਹੁਣ ਮੈਂ ਕਰਦਾ ਨਾ, ਮੈਂ ਭਾਵੇਂ deep sidhu ਨੂੰ ਇੱਕ ਵਾਰੀ ਵੀ ਨਹੀਂ ਮਿਲਿਆ, ਪਰ ਮੈਂ ਉਸ ਗੱਲ ਦਾ ਵਿਰੋਧ ਕਰਦਾ ਕਿ ਨਹੀਂ deep sidhu ਤੇ ਉਹ ਤੁਸੀਂ ਗਲਤ ਇਲਜ਼ਾਮ ਲਾਏ?
ਖੜ ਜਾ ਖੜ ਜਾ, ਤੂੰ ਮੇਰੇ ਸਿਰ ਕਿਉਂ ਲਾਉਣਾ ਹੈ ਵੀ ਰੋਡੂ ਨੇ ਕਿਹਾ?
ਉਹ ਮਹਾਰਾਜ, ਜਥੇਬੰਦੀਆਂ ਤਾਂ ਤੁਹਾਡੀਆਂ ਸੀ, ਤੁਸੀਂ ਉਸ ਜਥੇਬੰਦੀਆਂ ਦੇ ਵਿੱਚ ਆ, ਤੇ ਤੁਸੀਂ ਉਸ ਗੱਲ ਦਾ ਵਿਰੋਧ ਕਿਉਂ ਨਹੀਂ ਕੀਤਾ ਵੀ ਭਾਈ ਇਹ ਤੁਸੀਂ ਗਲਤ ਬੋਲਦੇ ਆ?
ਦੇਖ ਮੇਰੀ ਮੇਰੀ ਇੱਕ ਗੱਲ ਸੁਣੋ, ਜਿਹੜਾ ਬੰਦਾ ਸੰਘਰਸ਼ 'ਚ ਗਿਆ ਉਹਦਾ ਧੰਨਵਾਦ, ਚਾਹੇ ਤੁਸੀਂ ਤੁਸੀਂ ਜੇ
ਮੈਂ ਵੀ ਗਿਆ, ਮੈਂ ਵੀ ਗਿਆ, ਮੇਰੇ ਕੋਲ ਮਰਲਾ ਜ਼ਮੀਨ ਦਾ ਨਹੀਂ, ਮੈਂ ਵੀ ਗਿਆ।
ਹਾਂ ਬਈ ਗਏ ਹੋ, ਠੀਕ, ਚੰਗੀ ਗੱਲ, ਅੱਛੀ ਗੱਲ। ਤੁਸੀਂ ਇੱਕ ਮੇਰੀ ਹੋਰ ਗੱਲ ਸੁਣ ਲਓ, ਦੋ ਹਜ਼ਾਰ ਨੌ ਦੇ ਵਿੱਚ ਮਜ਼ਦੂਰਾਂ ਸਰਕਾਰ ਨੇ ਵਾਅਦਾ ਕਰੇ ਪਲਾਟ ਦੇਵਾਂਗੇ, ਮੈਂ ਇੱਕ ਬਿਆਨ ਦੇ ਦਿੱਤਾ ਵੀ ਪਲਾਟ ਦੇਣੇ ਚਾਹੀਦੇ ਨੇ।
ਹੂੰ ਹੂੰ
ਉਹਦੀ ਤਹਾਂ ਤੋਂ ਸਰਕਾਰ ਬਾਦਲ ਸਾਹਿਬ ਦੀ ਸਰਕਾਰ ਤੇ ਮੇਰਾ ਆਰਡਰ ਆ ਗਿਆ ਉਹਨੂੰ ਫੜੋ ਮਤਲਬ, ਤੇ ਮੇਰੇ ਮਗਰ ਪੁਲਿਸ ਲਾਤੀ।
ਹੂੰ
ਚਲੋ ਮੈਂ ਅੱਠ ਦਿਨ ਅੰਡਰਗਰਾਉਂਡ ਰਿਹਾ, ਮੈਂ ਫੜਿਆ ਗਿਆ। ਮੈਂ ਚਾਰ ਮਹੀਨੇ ਸਖਤ ਜੇਲ੍ਹ ਕੱਟ ਕੇ ਆਇਆ ਮਜ਼ਦੂਰਾਂ ਵਾਸਤੇ।
ਅੱਛਾ। ਹੂੰ ਹੂੰ
ਜਿਹੜਾ ਤੁਸੀਂ ਕਿਹਾ ਵੀ ਮਜ਼ਦੂਰਾਂ ਦੀ ਗੱਲ ਨਹੀਂ ਕਰਦੇ, ਆਹ ਨਹੀਂ ਕਰਦੇ, ਮਤਲਬ ਮੈਂ ਚਾਰ ਮਹੀਨੇ ਜੇਲ੍ਹ ਕੱਟੀ।
ਅੱਛਾ, ਤੁਸੀਂ ਸਵੇਰੇ ਇੱਕ ਬੀਬੀ ਦੀ ਬੀਬੀ ਦਾ ਜ਼ਿਕਰ ਕਰਦੇ ਸੀ ਵੀ ਉਹ ਬੀਬੀ ਆਉਂਦੀ ਸ਼ਹੀਦ ਹੋ ਗਈ ਸੀ ਤਾਂ ਅਸੀਂ ਉਹਦਾ ਜਾਣੀ ਕਿ ਅਹ, ਸਾਰਾ ਬੀਬੀ ਦਾ ਕੀਤਾ, ਉਹ ਬੀਬੀ ਕੌਣ ਸੀ?
ਮਲਕੀਤ ਕੌਰ।
ਅੱਛਾ, ਤੇ ਅੱਛਾ, ਜੇ ਜੇ ਕਿਸੇ ਨੇ ਕੋਈ ਮਦਦ ਲੈਣੀ ਆ ਤੇ ਉਹਦਾ ਉਹਨੂੰ ਉਹ ਸ਼ਹੀਦ ਹੋਣਾ ਪਊਗਾ, ਫਿਰ ਤੁਸੀਂ ਕਰੋਗੇ?
ਸੁਣ ਸੁਣ ਤਾਂ ਲਓ, ਮਲਕੀਤ ਕੌਰ ਤੇ ਸੰਯੁਕਤ ਮਜ਼ਦੂਰ ਮੁਕਤੀ ਮੋਰਚਾ ਸਾਡੇ ਨਾਲ ਹੀ ਕੰਮ ਕਰਦਾ। ਮੈਂ ਮੈਂਬਰ ਸੀਪੀਐਮਐਲ ਪਾਰਟੀ ਦਾ, ਮੇਰੀ ਗੱਲ ਤਾਂ ਸੁਣ ਲਓ, ਉਹ ਸਾਡੇ ਨਾਲ ਹੀ ਕੰਮ ਕਰਦਾ।
ਹੂੰ
ਉਹ ਭਗਵੰਤ ਸਮਾਂ ਪਹਿਲਾਂ ਚਲੋ ਅੱਜ ਕੱਲ੍ਹ ਉਹ ਸੱਤ ਸੌ ਪਾਸੇ ਵਗ ਗਿਆ।
ਹੂੰ
ਉਹਦਾ ਅਸੀਂ ਸਾਰੇ ਜਿਸ ਜਿੰਨੀ ਕੁ ਸਾਥੋਂ ਮਦਦ ਹੋਈ ਸੀ ਉਨੀ ਕੁ ਮਦਦ ਕਰੀ। ਮੇਰਾ ਇੱਕ ਤਾਂ ਇੱਕ ਸੁਣ ਲਓ, ਜਿਹੜਾ ਜਿਹੜਾ ਤੁਸੀਂ ਰਾਸ਼ਨ ਦੀ ਗੱਲ ਕਹਿੰਦੇ ਹੋ, ਸੱਚੀ ਗੱਲ, ਜੇ ਤੁਸੀਂ ਵਧੀਆ ਲੜਨ ਵਾਲੇ ਲੋਕ ਹੋ, ਖੜਨ ਵਾਲੇ ਲੋਕ ਹੋ, ਇਹ ਇਹਨੂੰ ਐ ਗੱਲਾਂ ਨਾ ਭਖਾਓ।
ਹੂੰ
ਜਿਹੜੇ ਸਿੰਘ ਲੜਦੇ ਉਹ ਵੀ ਵਧੀਆ ਨੇ, ਜਿਹੜੇ ਕਾਮਰੇਡ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, ਲਾਈਵ ਪੰਜਾਬੀ ਟੀਵੀ।